ਸਤਿ ਸ਼੍ਰੀ ਅਕਾਲ ਫਰੈਂਡ, ਸਾਡੀ ਅੱਜ ਦੀ ਕਹਾਣੀ ਹੈ ਕਨੇਡਾ ਜਾਣ ਦੀ ਉਡੀਕ। ਕਹਾਣੀ ਵਧੀਆ ਲੱਗੇ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਜੀ। ਫਿਰਨੀ ਤੋਂ ਗਲੀ ਵੱਲ ਨੂੰ ਕਾਰ ਮੁੜੀ ਤਾਂ ਉਹ ਅਹੁਲਕੇ ਬਨੇਰੇ ਹੋਣ ਆਈ, ਪਰ ਜਦੋਂ ਕਾਰ ਉਹਨਾਂ ਦੇ ਘਰ ਕੋਲੋਂ ਬਿਨਾਂ ਰਤਾ ਵੀ ਹੌਲੀ ਹੋਇਆਂ ਲੰਘ ਗਈ ਤਾਂ ਉਹਦਾ ਮਨ ਮਸੋਸ ਕੇ ਰਹਿ ਗਿਆ। ਉਹ ਮੁੜ ਉਦਾਸੀ ਦੇ ਘੇਰੇ 'ਚ ਲਹਿ ਗਈ। ਯਾਦਾਂ ਦਾ ਇੱਕ ਕਾਫ਼ਲਾ ਉਹਦੇ ਜ਼ਿਹਨ 'ਚੋਂ ਗੁਜ਼ਰਨ ਲੱਗਾ। ਦੋ ਸਾਲ ਹੋ ਗਏ ਸਨ ਉਹਦੇ ਵਿਆਹ ਨੂੰ। ਮਸਾਂ ਇੱਕ ਮਹੀਨਾ ਉਹ ਆਪਣੇ ਪਤੀ ਨਾਲ ਰਹਿ ਰਹੀ ਸੀ ਤੇ ਫਿਰ ਉਹ ਛੇਤੀ ਹੀ ਕਨੇਡਾ ਸੱਦ ਲੈਣ ਦਾ ਕਹਿ ਕੇ ਚਲਾ ਗਿਆ। ਪਹਿਲਾਂ ਪਹਿਲ ਉਹਦੀਆਂ ਚਿੱਠੀਆਂ ਆਉਂਦੀਆਂ ਰਹੀਆਂ, ਪਰ ਹੁਣ ਉਹ ਕਦੀ-ਕਦਾਈਂ ਹੀ ਉਹਦੀ ਕਿਸੇ ਚਿੱਠੀ ਦਾ ਜਵਾਬ ਦਿੰਦਾ ਜਾਂ ਪੈਸੇ ਭੇਜ ਛੱਡਦਾ, ਬੱਸ। ਉਹ ਕਈ ਤਰ੍ਹਾਂ ਦੀਆਂ ਅਫ਼ਵਾਹਾਂ ਸੁਣਦੀ, ਕਨੇਡਾ 'ਚ ਤਾਂ ਉਸਨੇ ਕਿਸੇ ਗੋਰੀ ਨਾਲ ਵਿਆਹ ਕਰਵਾਇਆ ਹੋਇਐ। ਇੱਧਰ ਛੁੱਟੀ ਆਇਆ ਸੀ, ਅਯਾਸ਼ੀ ਲਈ ਇਹ ਵਿਆਹ ਕਰਵਾ ਲਿਆ। ਉਹਨੂੰ ਇਹਨੇ ਕਿੱਥੇ ਸੱਦਣਾ ਏ, ਆਦਿ-ਆਦਿ। ਕਈ ਤਰ੍ਹਾਂ ਦੇ ਸ਼ੰਕੇ ਉਹਦੇ ਮਨ 'ਚ ਉੱਠਦੇ, ਪਰ ਫਿਰ ਵੀ ਜਦੋਂ ਉਹ ਕਿਸੇ ਕਾਰ ਨੂੰ ਗਲੀ ਵਿੱਚੋਂ ਮੁੜਦਿਆਂ ਦੇਖਦੀ ਤਾਂ ਉਹ ਪੂਰੀ ਦੀ ਪੂਰੀ ਤਰੰਗਤ ਹੋ ਜਾਂਦੀ, ਇੱਕ ਉਲਾਸ ਜਿਹੇ ਨਾਲ ਭਰ ਜਾਂਦੀ। ਪਿੱਛੋਂ ਭਾਵੇਂ ਫਿਰ ਕਿੰਨਾ-ਕਿੰਨਾ ਚਿਰ ਉਹਦੇ ਅੱਥਰੂ ਰੋਕਿਆਂ ਵੀ ਨਹੀਂ ਸਨ ਰੁਕਦੇ। Thank you. Please like, share and subscribe.